ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi family chef YouTube channel. ਇਹਦੇ ਉੱਤੇ ਅਸੀਂ ਅੱਜ ਜੂਸ ਬਣਾਵਾਂਗੇ। ਜੂਸ ਬਣਾਵਾਂਗੇ ਆੜੂ ਦਾ। ਆੜੂ ਦਾ ਸੀਜ਼ਨ ਹੈ, ਹਿਮਾਚਲ ਨੇੜੇ ਹੈ। ਆੜੂ ਪੰਜਾਬ ਤੇ ਇਸ ਦੇ ਆਸ-ਪਾਸ ਲੱਗਦੇ ਇਲਾਕਿਆਂ 'ਚ ਬਹੁਤ ਸਸਤਾ ਮਿਲਦਾ। ਵਿਦੇਸ਼ਾਂ ਵਿੱਚ ਤੇ ਹਾਈ ਕੁਆਲਿਟੀ ਆੜੂ ਮਿਲਦਾ, ਜਿਵੇਂ ਕਿ ਅਫਗਾਨਿਸਤਾਨ ਦਾ ਆੜੂ ਬਹੁਤ ਹੀ ਟੇਸਟੀ ਤੇ ਸਵਾਦੀ ਹੁੰਦਾ, ਉਹਦਾ ਜੂਸ ਵੀ ਬਹੁਤ ਨਿਕਲਦਾ। ਮੈਂ ਪਹਿਲੀ ਵਾਰੀ ਉਹਦਾ ਜੂਸ ਲਾਹੌਰ ਵਿੱਚ, ਇੱਕ ਚੀਫ ਗੈਸਟ ਸੀ ਮੈਂ ਇੱਕ ਸਕੂਲ ਦੇ ਫੰਕਸ਼ਨ ਤੇ, ਲਾਹੌਰ ਗ੍ਰਾਮਰ ਸਕੂਲ ਤੇ, ਉਹਨਾਂ ਦੇ ਜਿਹੜੀ ਸੀਗੀ ਪ੍ਰਿੰਸੀਪਲ, ਉਹਨਾਂ ਨੇ ਮੈਨੂੰ ਉਹ ਜੂਸ ਪਿਆਇਆ। ਤਾਂ ਫਿਰ ਉਸ ਤੋਂ ਬਾਅਦ ਮੈਂ ਇੰਡੀਆ ਆ ਕੇ ਹਰ ਸੀਜ਼ਨ ਵਿੱਚ ਜੂਸ ਕੱਢ ਕੇ ਪੀਂਦਾ। ਇਸ ਜੂਸ ਦੇ ਬੜੇ ਜੋ ਪੌਸ਼ਟਿਕ ਫਾਇਦੇ ਨੇ, ਉਹ ਤੁਹਾਨੂੰ ਅਸੀਂ ਜੂਸ ਦੇ ਨਾਲ ਦੱਸਾਂਗੇ। ਇਹ ਆੜੂ ਦਾ ਜੂਸ ਤਿਆਰ ਕੀਤਾ ਅਸੀਂ। ਇਹ ਇੱਕ ਕਿਲੋ ਆੜੂਆਂ ਵਿੱਚੋਂ ਇਹ ਜੂਸ ਨਿਕਲਿਆ ਹੈ। ਆੜੂ ਦਾ ਜੂਸ ਬਣਾਉਣਾ ਹੋਵੇ ਤੇ ਤੁਸੀਂ ਜਿਹੜੇ ਆੜੂ ਖਰੀਦਣੇ ਨੇ, ਉਹ ਥੋੜ੍ਹੇ ਥੋੜ੍ਹੇ ਕੱਚੇ ਹੋਣੇ ਚਾਹੀਦੇ ਨੇ, ਹਰੇ ਹੋਣੇ ਚਾਹੀਦੇ ਨੇ, ਤਾਂ ਪਾਣੀ ਨਿਕਲੇਗਾ, ਨਹੀਂ ਤੇ ਗੁੱਦਾ ਬਣ ਜਾਏਗਾ। ਤੇ ਗੁੱਦਾ ਜਿਹੜਾ ਫਿਰ ਉਹ ਦੇਖੋਗੇ ਤੁਸੀਂ ਮੈਸ਼ ਹੋਇਆ ਆੜੂ ਤੁਹਾਨੂੰ ਲੱਗੇਗਾ। ਇਸ ਲਈ ਤੁਸੀਂ ਇਹ ਬੜਾ ਖਿਆਲ ਰੱਖਣਾ, ਹਰੇ ਹਰੇ ਕੱਚੇ ਕੱਚੇ ਆੜੂ ਖਰੀਦਣੇ। ਔਰ ਆੜੂ ਵਿੱਚ ਜਿਹੜੀ ਹੈ ਸਭ ਤੋਂ ਵੱਡੀ ਚੀਜ਼ ਕੀ ਹੈ, ਇਹ ਐਂਟੀ ਕੈਂਸਰ ਇਹ ਇਹਦਾ ਹੈਗਾ, ਇਹਦੀ ਨਿਊਟ੍ਰੀਸ਼ੀਅਸ ਵੈਲਿਊ ਜੋ ਹੈ, ਬੋਨਸ ਲਈ ਅੱਛਾ ਹੈ ਔਰ ਬਲੱਡ ਸ਼ੂਗਰ ਨੂੰ ਇਹ ਬੈਲੈਂਸ ਰੱਖਦਾ ਹੈ ਔਰ ਹੇਅਰ ਗਰੋਥ ਲਈ ਬਹੁਤ ਅੱਛਾ ਹੈ। ਇਹ ਵਾਲ ਲੰਬੇ ਕਰਨੇ ਹੋਣ ਤੇ ਇਮਿਊਨਿਟੀ ਨੂੰ ਵੀ ਇਹ ਬੂਸਟ ਕਰਦਾ ਤੇ ਸਕਿਨ ਨੂੰ ਬਹੁਤ ਸ਼ਾਈਨ ਦਿੰਦਾ, ਇੰਪਰੂਵ ਕਰਦਾ ਸਕਿਨ। ਵਿਟਾਮਿਨ ਏ ਹੁੰਦੀ ਹੈ ਇਹਦੇ 'ਚ ਔਰ ਇਹਦੇ 'ਚ ਪ੍ਰੋਟੀਨ ਹੈ ਤੇ ਕਾਰਬੋਹਾਈਡਰੇਟਸ ਹੈ। ਇਹਦੇ 'ਚ ਦੋ ਜਿਹੜੀਆਂ ਵੱਡੀਆਂ ਇਹਦੀਆਂ ਪ੍ਰੋਪਰਟੀਜ਼ ਹੈ, ਇਹਦੇ ਗੁਣ ਹੈ, ਉਹ ਹੈਗੇ ਨੇ ਕਿ ਸਕਿਨ, ਲੋਕਾਂ ਨੂੰ ਸ਼ੌਂਕ ਹੁੰਦਾ ਸਾਡਾ ਚਿਹਰਾ ਗਲੋ ਕਰੇ, ਤਾਂ ਗਲੋ ਇਹਦੇ ਵਿੱਚ ਸਕਿਨ ਨੂੰ ਗਲੋ ਦੇਣ ਦੀ ਜਿਹੜੇ ਇਹਦੇ 'ਚ ਤੱਤਵ ਹਨ ਅਤੇ ਐਂਟੀ ਕੈਂਸਰ ਹੈ, ਇਸ ਕਰਕੇ ਇਸ ਨੂੰ ਵਰ ਖਾਣਾ ਚਾਹੀਦਾ। ਇਹਦੇ 'ਚ ਕਾਰਬੋਹਾਈਡਰੇਟਸ ਵੀ ਹਨ। ਸੋ ਇਹ ਹੈ ਜੂਸ ਆੜੂ ਦਾ। ਆੜੂ ਦਾ ਜੂਸ ਬਹੁਤ ਘੱਟ ਲੋਕ ਪੀਂਦੇ ਨੇ, ਘਰਾਂ 'ਚ ਕੱਢਦੇ ਨਹੀਂ। ਇਹਨੂੰ ਮੈਂ ਇੰਟਰੋਡਿਊਸ ਕਰ ਰਿਹਾ। ਮੈਂ ਪਹਿਲੀ ਵਾਰੀ ਆੜੂ ਦਾ ਜੂਸ ਪਾਕਿਸਤਾਨ 'ਚ ਪੀਤਾ ਸੀ। ਉੱਥੇ ਅਫਗਾਨਿਸਤਾਨ ਦੇ ਆੜੂ ਸੀਗੇ ਜਿਹੜੇ ਕਿ ਵੱਡੇ ਵੱਡੇ ਸੀਗੇ ਸਾਈਜ਼, ਯਾਨੀ ਇੱਕ ਦੋ ਦੋ ਸੌ ਗ੍ਰਾਮ ਦਾ, ਡੇਢ ਡੇਢ ਸੌ ਗ੍ਰਾਮ ਦਾ ਇੱਕ ਆੜੂ ਸੀ ਔਰ ਬੜੇ ਟੇਸਟੀ, ਉਹਦਾ ਜੂਸ ਵੀ ਬਹੁਤ ਨਿਕਲਦਾ, ਤੋ ਉੱਥੇ ਪਾਪੂਲਰ ਹੈ।
ਸੋ ਇਹ ਸੀ ਜੂਸ ਆੜੂ ਦਾ। ਤੁਸੀਂ ਵੀ ਕੱਢੋ, ਆਪਣੇ ਬਜ਼ੁਰਗਾਂ ਨੂੰ, ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ, ਬੱਚਿਆਂ ਨੂੰ, ਸਭ ਨੂੰ ਪਿਆਓ। ਘਰ ਵਿੱਚ ਤੁਸੀਂ ਆਪਣਾ ਫੂਡ ਨਾਲ ਰੋਮਾਂਸ ਕਰੋ, ਪਿਆਰ ਕਰੋ ਸਰੀਰ ਨੂੰ ਵੀ ਤੇ ਫੂਡ ਨੂੰ ਵੀ, ਤੇ ਮਨ ਭਾਉਂਦੇ ਜੂਸ ਬਣਾ ਕੇ ਖਾਓ। ਇਹ ਗਰਮੀਆਂ ਦਾ ਮੌਸਮ ਹੈ, ਦੋ ਕੁ ਮਹੀਨੇ ਰਹਿਣੇ ਆ ਆੜੂ, ਫਿਰ ਇਹ ਚਲੇ ਜਾਣੇ। ਪਿਆਰੇ ਦਰਸ਼ਕਾਂ ਨੂੰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਅਸੀਂ ਆੜੂ ਦਾ ਜੂਸ ਨਿਕਲਦਾ ਹੋਇਆ ਨਹੀਂ ਦਿਖਾਇਆ ਜੂਸਰ ਚੋਂ। ਇਹ ਇਸ ਕਰਕੇ ਨਹੀਂ ਦਿਖਾਇਆ ਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਰ ਕਿਸੇ ਦੇ ਘਰ ਅੱਜ ਕੱਲ੍ਹ ਜੂਸਰ ਹੈਗਾ ਤੇ ਹਰ ਕੋਈ ਘਰੇ ਆੜੂ ਤੋਂ ਇਲਾਵਾ ਹੋਰ ਕਈ ਕਿਸਮ ਦੇ ਜੂਸ ਕੱਢਦੇ ਲੋਕੀ, ਸੰਤਰਿਆਂ ਦਾ, ਮਾਲਟਿਆਂ ਦਾ, ਮੌਸਮੀਆਂ ਦਾ ਅਤੇ ਹੋਰ ਅਨਾਰ ਵਗੈਰਾ ਦਾ। ਤੇ ਇਸ ਲਈ ਇਸ ਨੂੰ ਅਸੀਂ ਸਮਝਿਆ ਕਿ ਐਵੇਂ ਮਸ਼ੀਨ ਚੋਂ ਜੂਸ ਨਿਕਲਦਾ ਦਿਖਾ ਕੇ ਤੁਹਾਡਾ ਵਕਤ ਨਾ ਵੇਸਟ ਕਰੀਏ ਤੇ ਨਾਲੇ ਸਾਡੀ ਵੀਡੀਓ ਲੰਬੀ ਨਾ ਹੋ ਜਾਏ। ਤੁਸੀਂ ਦੇਖਿਆ ਕਿ ਇਹ ਆੜੂ ਦਾ ਜੂਸ ਤਿਆਰ ਹੋ ਗਿਆ। ਇਹ ਬਹੁਤ ਘੱਟ ਪੀਤਾ ਜਾਂਦਾ ਹੈ ਇਸ ਪਾਸੇ ਤੋਂ। ਮੈਂ ਇਸ ਨੂੰ ਇਸ ਕਰਕੇ ਇੰਟਰੋਡਿਊਸ ਕੀਤਾ ਕਿ ਵੱਧ ਤੋਂ ਲਾਭ ਲੋਕ ਇਸ ਨੂੰ ਆਪਣਾ ਪੀਣ, ਬਜ਼ੁਰਗਾਂ ਨੂੰ ਪਿਆਉਣ, ਕਿਉਂਕਿ ਬਜ਼ੁਰਗ ਕਈ ਵਾਰੀ ਫਲ ਫਰੂਟ ਜ਼ਿਆਦਾ ਨਹੀਂ ਖਾ ਸਕਦੇ, ਉਹਨਾਂ ਦੀ ਪਾਚਨ ਸ਼ਕਤੀਆਂ ਵੀ ਉਮਰ ਨਾਲ, ਵੱਡੀ ਉਮਰ 'ਚ ਘੱਟ ਜਾਂਦੀਆਂ। ਉਹਨਾਂ ਲਈ ਫਿਰ ਇਹ ਜੂਸ ਜਿਹੜੇ ਨੇ ਬੜੇ ਫਾਇਦਾ ਹੁੰਦੇ। ਤੋ ਇਹ ਬੜਾ ਵਧੀਆ ਜੂਸ ਹੈ ਆੜੂ ਦਾ। ਤੁਸੀਂ ਦੇਖੋ ਇਹਦਾ ਰੰਗ ਕਿੰਨਾ ਖੂਬਸੂਰਤ ਹੈ, ਔਰ ਜਿੰਨਾ ਇਹਦਾ ਰੰਗ ਖੂਬਸੂਰਤ ਹੈ ਉਨਾ ਹੀ ਇਹ ਡਿਲੀਸ਼ੀਅਸ ਹੈ। ਤੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀਆਂ ਹਨ, ਤੁਸੀਂ ਇਹਨਾਂ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਸਾਂਝੀਆਂ ਕਰੋ, ਅਤੇ ਜੇਕਰ ਤੁਸੀਂ ਹੁਣ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਇਹਦਾ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਵੀਡੀਓ ਜਿਉਂ ਹੀ ਅਸੀਂ ਅਪਲੋਡ ਕਰੀਏ ਸਿੱਧੀ ਤੁਹਾਡੇ ਤੱਕ ਪਹੁੰਚੇ। ਧੰਨਵਾਦ, ਸਤਿ ਸ੍ਰੀ ਅਕਾਲ।